ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲਿਆਂ ਦੇ ਖਿਲਾਫ। ਮੈਨੂੰ ਲੱਗਦਾ ਝਾੜੂ ਦਾ ਤੇ ਮੈਨੂੰ ਲੱਗਦਾ ਜਿਵੇਂ 92 ਸੀਟਾਂ ਜਿੱਤੀਆਂ ਸੀ ਨਾ, ਇੱਕ ਮੈਂ ਗਰੰਟੀ ਦਿੰਦਾ ਆ 13 ਦੀਆਂ 13 ਸੀਟਾਂ ਜ਼ਮਾਨਤਾਂ ਜ਼ਬਤ ਹੋਣਗੀਆਂ ਝਾੜੂ ਵਾਲਿਆਂ ਦੀ। ਮਿੰਟ 'ਚ ਕੋਈ ਆ ਜੇ, ਹਾਂ ਜੀ ਇਹਦੇ ਮਗਰ ਲੱਗ ਜਾਓ ਬਦਲਾ। ਹੁਣ ਆ ਭਗਵੰਤ ਮਾਨ ਮੁੱਖ ਮੰਤਰੀ ਬਣਨ ਦੇ ਲਾਇਕ ਹੈ ਤੇ ਬਣਾਤਾ ਮੁੱਖ ਮੰਤਰੀ ਆਪਾਂ, 92 ਸੀਟਾਂ ਜ਼ਮਾਨਤਾਂ ਜ਼ਬਤ ਕਰਾ ਦੀਆਂ ਸਾਰਿਆਂ ਦੀਆਂ, ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ, ਹੁਣ ਭਗਵੰਤ ਮਾਨ ਦੀ ਜ਼ਮਾਨਤਾਂ ਜ਼ਬਤ ਕਰਾਉਣੀ ਹੈ। ਜਾਂ ਆਰ ਜਾਂ ਪਾਰ, ਬਸ ਐਂ ਚੱਲੀ ਜਾਂਦਾ ਕੰਮ ਆਪਣਾ। ਅੱਛਾ, ਘਰੋਂ ਨਿਕਲਦਾ ਨਹੀਂ, ਕੋਈ ਫਿਕਰ ਨਹੀਂ, ਤੂੰ ਜਿਉਂਦੇ ਮਰਦੇ ਆਉਣੇ ਦਾ ਮੇਲਾ ਲੁੱਟ ਲਿਆ। ਹੁਣ ਕਹੇ 5 ਸਾਲ ਦਾ ਮੈਂ ਐਸ਼ ਕਰੂੰਗਾ। ਕੈਪਟਨ ਸਾਹਿਬ ਨੇ 5 ਸਾਲ ਐਸ਼ ਕੀਤੀ। ਇੱਕ ਹੁਣ ਇਹਨੂੰ ਵੋਟ ਪਾ ਕੇ ਦੇਖ ਲਈ ਕਿ ਇਹਨੂੰ ਵੇਟ ਦੇ। ਆ ਤਜਰਬਿਆਂ ਦਾ ਨੁਕਸਾਨ ਆਪਣਾ ਹੁੰਦਾ, ਆਪਣੀ ਅਗਲੀਆਂ ਪੀੜ੍ਹੀਆਂ ਦਾ ਹੁੰਦਾ ਹੈ। ਕੀ ਗੁਜਰਾਤੀ ਤਜਰਬੇ ਕਰਦੇ ਆ? 30 ਸਾਲ ਹੋ ਗਏ ਗੁਜਰਾਤੀਆਂ ਨੂੰ ਮੋਦੀ ਮੋਦੀ ਕਰਦੇ ਤੋਂ, ਕਹਿੰਦੇ ਭਾਵੇਂ ਕੁਝ ਮਰਜ਼ੀ ਹੋ ਜਾਏ, ਅਸੀਂ ਤਜਰਬਾ ਨਹੀਂ ਕਰਦੇ, ਮੋਦੀ ਨਹੀਂ ਪਾਉਣਾ। ਤੇ ਆਪਣੇ ਮਿੰਟ 'ਚ ਕੋਈ ਆ ਜੇ, ਹਾਂ ਜੀ ਇਹਦੇ ਮਗਰ ਲੱਗ ਜਾਓ ਬਦਲਾ। ਹੁਣ ਆ ਭਗਵੰਤ ਮਾਨ ਮੁੱਖ ਮੰਤਰੀ ਬਣਨ ਦੇ ਲਾਇਕ ਹੈ ਤੇ ਬਣਾਤਾ ਮੁੱਖ ਮੰਤਰੀ ਆਪਾਂ, 92 ਸੀਟਾਂ ਜ਼ਮਾਨਤਾਂ ਜ਼ਬਤ ਕਰਾ ਦੀਆਂ ਸਾਰਿਆਂ ਦੀਆਂ, ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ, ਹੁਣ ਭਗਵੰਤ ਮਾਨ ਦੀ ਜ਼ਮਾਨਤਾਂ ਜ਼ਬਤ ਕਰਾਉਣੀ ਹੈ। ਜਾਂ ਆਰ ਜਾਂ ਪਾਰ, ਬਸ ਐਂ ਚੱਲੀ ਜਾਂਦਾ ਕੰਮ ਆਪਣਾ। ਅੱਛਾ, ਘਰੋਂ ਨਿਕਲਦਾ ਨਹੀਂ, ਕੋਈ ਫਿਕਰ ਨਹੀਂ, ਤੂੰ ਜਿਉਂਦੇ ਮਰਦੇ ਆਉਣੇ ਦਾ ਮੇਲਾ ਲੁੱਟ ਲਿਆ। ਹੁਣ ਕਹੇ 5 ਸਾਲ ਦਾ ਮੈਂ ਐਸ਼ ਕਰੂੰਗਾ। ਕੈਪਟਨ ਸਾਹਿਬ ਨੇ 5 ਸਾਲ ਐਸ਼ ਕੀਤੀ। ਤੁਸੀਂ ਦੇਖ ਲਓ, ਭਾਵੇਂ ਅਕਾਲੀ ਦਲ ਆਪੋਜੀਸ਼ਨ ਜੋ ਹੈ ਫਿਰ ਵੀ ਤੁਹਾਡੇ ਵਿੱਚ ਹੀ ਰਹਿੰਦੀ ਹੈ। ਮੈਂ ਫਿਰ ਵੀ ਪਿੰਡ ਪਿੰਡ ਤੁਰਿਆ ਫਿਰਦਾ, ਨਾ ਕੈਪਟਨ ਨੇ ਆਉਣਾ, ਨਾ ਭਗਵੰਤ ਮਾਨ ਨੇ ਆਉਣਾ। ਆਹ ਫਰਕ ਆ ਆਪਣੇ 'ਚ। ਅਕਾਲੀ ਦਲ ਤੁਹਾਡੀ ਜਾਨ ਹੈ, ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ। ਕੋਈ ਮੇਰੀ ਜਾਇਦਾਦ ਨਹੀਂ, ਅੱਜ ਮੈਨੂੰ ਸੇਵਾ ਮਿਲੀ ਹੈ, ਕੱਲ ਕਿਸੇ ਨੂੰ ਮਿਲੂਗੀ, ਪਰਸੋਂ ਕਿਸੇ ਕੋਲ ਜਾਊਗੀ। ਪਰ ਆਪਣੀ ਕੌਮ ਦੀ ਆਵਾਜ਼, ਆਪਣੀ ਪੰਜਾਬ ਦੀ ਆਵਾਜ਼, ਜੇ ਹੁਣ ਨਾ ਇਕੱਠੇ ਹੋਏ, ਹੁਣ ਮੁਕਾਬਲਾ ਸਿੱਧਾ, ਇੱਕ ਪਾਸੇ ਪੰਜਾਬ ਹੈ, ਇੱਕ ਪਾਸੇ ਪੰਜਾਬ ਦਾ ਕਿਸਾਨ ਹੈ, ਇੱਕ ਪਾਸੇ ਕਿਸਾਨ ਦਾ ਗਰੀਬ ਮਜ਼ਦੂਰ ਵਪਾਰੀ ਹੈ, ਪੰਜਾਬੀ ਹੈ, ਦੂਜੇ ਪਾਸੇ ਹੈ ਦਿੱਲੀ ਦੀ ਤਾਕਤਾਂ। ਜੇ ਹੁਣ ਵੀ ਵੋਟਾਂ ਪੈ ਗਈਆਂ ਉਹਨਾਂ ਨੂੰ, ਫਿਰ ਤਾਂ ਸ਼ਰਮ ਹੋਣੀ ਚਾਹੀਦੀ ਆਪਾਂ ਨੂੰ। ਦੇਖੋ, ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ ਇਹਨਾਂ ਨੇ, ਬਾਰਡਰ ਸੀਲ ਕਰਤੇ, ਉਥੇ ਬੰਬ ਚਲਾਏ, ਸਾਰਾ ਕੁਝ ਲਾਇਆ ਤੁਹਾਨੂੰ। ਆਪਾਂ ਤਾਂ ਦਿੱਲੀ ਪ੍ਰੋਟੈਸਟ ਕਰਨ ਹੀ ਚੱਲੇ ਸੀ, ਤੇ ਤੁਸੀਂ ਕਿਉਂ ਨਹੀਂ ਹੁਣ ਬਾਰਡਰ ਸੀਲ ਕਰਦੇ?
ਕਿ ਅਸੀਂ ਇੱਕ ਵੀ ਵੋਟ ਨਹੀਂ ਪਾਉਣ ਦਿੰਦੇ ਉਹਨਾਂ ਨੂੰ ਇੱਥੇ ਝਾੜੂ, ਨਾ ਝਾੜੂ ਨੂੰ ਵੋਟ ਪਏ, ਨਾ ਕਾਂਗਰਸ ਨੂੰ ਪਏ। ਜੇ ਉਹ ਬਾਰਡਰ ਸੀਲ ਕਰਦੇ, ਆਪਾਂ ਵੋਟਾਂ ਨਾਲ ਬਾਰਡਰ ਸੀਲ ਕਰੇ। ਉਹਨਾਂ ਨੂੰ ਤਾਂ ਬੰਬਾਂ ਨਾਲ ਸੀਲ ਕੀਤਾ ਸੀ ਨਾ, ਆਪਾਂ ਵੋਟਾਂ ਨਾਲ 13 ਦੀਆਂ 13 ਸੀਟਾਂ ਜਿਤਾ ਦਿਓ ਤੇ ਦੱਸ ਦਿਓ ਕਿ ਪੰਜਾਬ ਕਿਹੜੇ ਪਾਸੇ ਖੜਾ, ਪੰਜਾਬ ਦਾ ਕਿਸਾਨ ਗਰੀਬ ਕਿਹੜੇ ਪਾਸੇ ਖੜਾ। ਜੇ ਹਲੇ ਵੀ ਨਾ ਫੈਸਲਾ ਕੀਤਾ, ਜੇ ਹਲੇ ਵੀ ਨਾ ਫੈਸਲਾ ਕੀਤਾ, ਫਿਰ ਪਤਾ ਨਹੀਂ ਕੀ ਹੋਊਗਾ। ਮੈਨੂੰ ਤਾਂ ਆਪ ਨਹੀਂ, ਫਿਰ ਆਪਣੀ ਕੌਮ 'ਚ ਮੈਨੂੰ ਲੱਗਦਾ ਉਹ ਜਜ਼ਬਾ ਨਹੀਂ ਰਹੂਗਾ। ਮੈਂ ਤਾਂ ਸਹੀ ਮਾਇਨੇ ਤੇ ਦੇਖਣਾ ਚਾਹਣਾ ਰਿਜ਼ਲਟ, ਤੇ ਦੇਖਣਾ ਚਾਹਣਾ ਕਿ ਲੋਕ ਆਪਣਾ ਖਾਲਸਾ ਪੰਥ ਪੰਜਾਬ, ਦੇਖੋ ਅਕਾਲੀ ਦਲ ਇੱਕ ਪਾਰਟੀ ਹੈ ਜਿਹੜੇ ਪੰਜਾਬ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ, ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ। ਆ ਦੂਜੀਆਂ ਪਾਰਟੀਆਂ ਦੇ ਇੱਕ ਧਰਮ ਨੂੰ ਦੂਜੇ ਲੜਾ ਕੇ ਉਹਨਾਂ ਦਾ ਮਤਲਬ ਲੜਨ ਲੋਕੀ ਤੇ ਤਾਂ ਵੋਟਾਂ ਆਉਣ। ਅਸੀਂ ਕਹਿੰਦੇ ਕਿ ਜੋੜੋ, ਸਾਡੇ ਵਾਸਤੇ ਪੰਜਾਬ ਤਰੱਕੀ ਕਰੂਗਾ ਤਾਂ ਪੰਜਾਬ ਸ਼ਾਂਤੀ ਰਹੂਗੀ ਤਾਂ ਤਰੱਕੀ ਹੋਊਗੀ। ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ। ਇਸ ਕਰਕੇ ਅੱਜ ਪ੍ਰੋਫੈਸਰ ਸੁਮੇਧ ਸੀਰਾ ਜੀ ਆਏ ਹੈ। ਦੇਖੋ, ਸਟੇਟ ਐਗਜ਼ੈਕਟਿਵ ਮੈਂਬਰ ਬੀਜੇਪੀ ਦੇ ਹੈ, ਬਹੁਤ ਮਿਹਨਤੀ ਹੈ ਤੇ ਮੈਂ ਕਹਿੰਦਾ ਤੁਹਾਨੂੰ ਸਭ ਤੋਂ ਵੱਡੀ ਵਧਾਈ, ਤੁਸੀਂ ਬੀਜੇਪੀ ਛੱਡੀ। ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ, ਇਹਦਾ ਮਤਲਬ ਹੈ ਉਹਦਾ ਡੀਐਨਏ ਟੈਸਟ ਕਰਾਉਣਾ ਚਾਹੀਦਾ ਸਹੀ ਮਾਇਨੇ। ਹੁਣ ਜਿਹੜੀ thank you, ਤੁਸੀਂ you are great. ਤੇ ਮੈਂ ਇਹਨਾਂ ਨੂੰ ਮਾਨ, ਸਾਨੂੰ ਬੜਾ ਇਹਨਾਂ ਦੀ ਲੋੜ ਹੈ ਤੇ ਪਾਰਟੀ ਦੇ ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਵੀ ਬਣਾਉਣੇ ਆ। ਤੁਸੀਂ ਹੁਣ ਸੇਵਾ ਸੰਭਾਲੋ, ਤੁਸੀਂ ਸੰਭਾਲੋ। ਤੇ ਪਟਿਆਲੇ ਵਾਲਿਓ, ਪਾਰਲੀਮੈਂਟ ਮੈਂਬਰ ਅਕਾਲੀ ਦਲ ਦਾ ਚਾਹੀਦਾ ਪਟਿਆਲੇ ਤੋਂ। ਔਰ ਰਾਜਿਆਂ ਨੂੰ ਬਹੁਤ ਦੇਖ ਲਿਆ, ਰਾਜੇ ਰਾਣੀਆਂ ਨੂੰ ਤੁਸੀਂ ਬਹੁਤ ਦੇਖ ਲਿਆ, ਡੱਕਾ ਨਹੀਂ ਤੋੜਿਆ ਤੁਹਾਡੇ ਵਾਸਤੇ, ਨਾ ਮਿਲਣ ਆਉਂਦੇ ਐ। ਜੇ ਤੁਹਾਡੇ ਹੈ ਤੇ ਇਕੱਲੇ ਹੈ ਤੁਹਾਡੀ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ। ਬਹੁਤ ਬਿੱਲਾ ਜੀ ਦਾ ਬਹੁਤ ਆ ਇੱਕ ਬੜਾ ਸਾਡੇ ਕੋਲ ਹੀਰਾ ਹੈ, ਬਹੁਤ ਮਿਹਨਤੀ ਹੈ, ਸਾਰੀ ਟੀਮ ਲੱਗੀ ਆ। ਮੈਂ ਤੁਹਾਨੂੰ ਦੱਸਾਂ, ਪੰਜਾਬ ਬਚਾਓ ਯਾਤਰਾ 'ਚ ਮੈਂ ਤਕਰੀਬਨ 50-60 ਹਲਕੇ ਕੱਢ ਕੇ ਆਇਆ। ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ, ਇੱਕ ਤੂਫਾਨ ਹੀ ਖੜਾ ਹੋ ਰਿਹਾ। ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲਿਆਂ ਦੇ ਖਿਲਾਫ। ਮੈਨੂੰ ਲੱਗਦਾ ਝਾੜੂ ਦਾ ਤੇ ਮੈਨੂੰ ਲੱਗਦਾ ਜਿਵੇਂ 92 ਸੀਟਾਂ ਜਿੱਤੀਆਂ ਸੀ ਨਾ, ਇੱਕ ਮੈਂ ਗਰੰਟੀ ਦਿੰਦਾ ਆ 13 ਦੀਆਂ 13 ਸੀਟਾਂ ਜ਼ਮਾਨਤਾਂ ਜ਼ਬਤ ਹੋਣਗੀਆਂ ਝਾੜੂ ਵਾਲਿਆਂ ਦੀ। ਤੇ ਉਹਦੇ ਨਾਲ ਬੜਾ ਮੁਕਾਬਲਾ ਕਰ ਰਿਹਾ ਬੀਜੇਪੀ ਥੱਲੇ ਥੱਲੇ, ਕਿਹਦੀ ਕਿਹਦੀ ਬਚੂਗੀ ਉਹਨਾਂ ਤੋਂ ਦੋਨਾਂ ਚੋਂ। ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਬਹੁਤ।